ਓਕੇ, Punjab ਚੁਰਾਸੀ ਲਾਈਵ ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਸੋ ਅੱਜ ਫੇਰ ਕਿਤੇ ਨਾ ਕਿਤੇ ਧੀਆਂ ਨੇ ਜਿਹੜਾ ਏ ਬਟਾਲਾ ਸ਼ਹਿਰ ਦਾ ਨਾਮ ਰੋਸ਼ਨ ਕੀਤਾ ਹੈ ਤੇ ਨਾਲ ਦੀ ਨਾਲ ਆਪਣੇ ਮਾਤਾ-ਪਿਤਾ ਦਾ ਨਾਮ ਰੋਸ਼ਨ ਕੀਤਾ ਹੈ। ਜ਼ਿਲ੍ਹਾ ਪੱਧਰੀ ਗੇਮਾਂ ਹੋਈਆਂ ਨੇ ਤੇ ਉਹਦੇ ਵਿੱਚ ਗੋਲਡ ਮੈਡਲ ਤੇ ਸਿਲਵਰ ਮੈਡਲ ਜਿੱਤ ਕੇ ਲਿਆਈਆਂ ਧੀਆਂ। ਧੀਆਂ ਵੀ ਕਿਤੇ ਨਾਲੋਂ ਘੱਟ ਨਹੀਂ ਹੈਗੀਆਂ। ਕਹਿੰਦੇ ਧੀਆਂ ਦਾ ਸਤਿਕਾਰ ਕਰੋ, ਪੁੱਤਰਾਂ ਵਾਂਗੂ ਪਿਆਰ ਕਰੋ। ਤਸਵੀਰਾਂ ਤੁਹਾਨੂੰ ਦਿਖਾ ਦਾਂਗੇ ਕਿ ਚਿਹਰਿਆਂ ਤੇ ਮੁਸਕਰਾਹਟ ਹੈ ਤੇ ਸਮਾਈਲ ਹੈ। ਮੈਡਲ ਹੱਥ ਗਲੇ ਦੇ ਵਿੱਚ ਪਾਏ ਹੋਏ ਨੇ ਤੇ ਵਿਕਟਰੀ ਨਿਸ਼ਾਨ ਤੁਸੀਂ ਦੇਖ ਰਹੇ ਹੋ, ਬੜੀ ਸਮਾਈਲ ਹੈ। ਦਸ ਸਾਲ ਤੋਂ ਲੈ ਕੇ ਤੇ ਪੰਦਰਾਂ ਸਾਲ ਦੀ ਉਮਰ ਦੇ ਵਿੱਚ ਬੱਚੇ ਨੇ ਜਿਹੜੇ ਉਹਨਾਂ ਨੇ ਮੱਲਾਂ ਮਾਰੀਆਂ ਨੇ। ਜ਼ਿਲ੍ਹਾ ਪੱਧਰੀ ਗੇਮ ਹੋਈਆਂ ਨੇ ਦੀਨਾਨਗਰ ਦੇ ਵਿੱਚ, ਬੇਅੰਤ ਕਾਲਜ ਦੇ ਵਿੱਚ, ਉੱਥੋਂ ਮੱਲਾਂ ਮਾਰ ਕੇ ਲਿਆਂਦੀਆਂ ਨੇ ਬੱਚੀਆਂ ਨੇ। ਸੰਤ ਫਰਾਂਸਿਸ ਸਕੂਲ ਬਟਾਲਾ ਦੀਆਂ ਬੱਚੀਆਂ ਨੇ, ਉਹ ਵੀ ਕਿਸੇ ਨਾਲੋਂ ਘੱਟ ਨਹੀਂ। ਗੱਲਬਾਤ ਕਰਾਂਗੇ ਕਿੰਨੀ ਉਮਰ ਹੈ ਤੇ ਕਿਹਦੇ ਕਿਹਦੇ ਵਿੱਚੋਂ ਮੱਲਾਂ ਮਾਰੀਆਂ ਨੇ, ਗੱਲਬਾਤ ਕਰਦੇ ਹਾਂ। ਸੋ ਨਮਸਕਾਰ ਜੀ।
ਨਮਸਕਾਰ।
ਕੀ ਨਾਮ ਜੇ?
ਮੇਰਾ ਗੁਰਵੀਨ ਕੌਰ।
ਗੁਰਵੀਨ ਕੌਰ, ਕਿੰਨੀ ਉਮਰ ਹੈ?
ਮੇਰੀ ਪੰਦਰਾਂ ਸਾਲ ਉਮਰ ਹੈ।
ਪੰਦਰਾਂ ਸਾਲ ਉਮਰ ਹੈ ਤੇ ਪਰਿਵਾਰ ਦੇ ਵਿੱਚ ਕੌਣ ਕੌਣ ਹੈ?
ਪਰਿਵਾਰ ਵਿੱਚ ਮੇਰੇ ਪਾਪਾ, ਮੰਮਾ, ਨਾਨੀ ਤੇ ਇੱਕ ਮੇਰੀ ਵੱਡੀ ਭੈਣ ਆ, ਉਹ ਕੈਨੇਡਾ ਹੈ।
ਜੀ, ਕਿੰਨੀ ਕੁ ਮਿਹਨਤ ਕਰਨੀ ਪੈਂਦੀ ਹੈ ਇਸ ਕੰਮ ਦੇ ਵਿੱਚ ਫਿਰ?
ਮਿਹਨਤ ਤਾਂ ਬਹੁਤ ਕਰਨੀ ਪੈਂਦੀ ਹੈ, ਕਿਉਂਕਿ ਬਿਨਾਂ ਮਿਹਨਤ ਤੋਂ ਕੁਛ ਵੀ ਨਹੀਂ ਹੋ ਸਕਦਾ।
ਜੀ, ਕੀ ਅੱਗੇ ਬਣਨਾ ਚਾਹੁੰਦੇ ਹੋ, ਕੀ ਕਰਨਾ ਚਾਹੁੰਦੇ ਹੋ?
ਮੈਂ ਆਪਣੀ ਗੇਮਸ ਨੂੰ ਫੋਕਸ ਕਰਾਂਗੀ ਅਤੇ ਗੇਮਸ ਦੇ ਵਿੱਚ ਹੀ ਅੱਗੇ ਨਿਕਲਾਂਗੀ ਅਤੇ ਨਾਲ ਨਾਲ ਆਪਣੀ ਪੜ੍ਹਾਈ ਨੂੰ ਵੀ ਫੋਕਸ ਕਰਾਂਗੀ, ਕਿਉਂਕਿ ਪੜ੍ਹਾਈ ਤੋਂ ਬਿਨਾਂ ਵੀ ਕੁਛ ਨਹੀਂ ਹੋ ਸਕਦਾ ਅਤੇ ਮੈਂ ਦੋਨਾਂ ਨੂੰ ਬੈਲੈਂਸ ਹੀ ਰੱਖਾਂਗੀ।
ਕਹਿੰਦੇ ਨੇ ਕਿ ਜਦੋਂ ਆਪਾਂ ਘਰੋਂ ਨਿਕਲ ਜਾਂਦੇ ਆ ਬੱਚੇ ਤੇ ਸਕੂਲ ਦਾ ਗੇਟ ਐਂਟਰ ਕਰਦੇ ਨੇ ਤੇ ਜ਼ਿੰਮੇਵਾਰੀ ਸਾਰੀ ਜਿਹੜੀ ਸਕੂਲ ਸਟਾਫ ਦੀ ਹੋ ਜਾਂਦੀ ਹੈ ਤੇ ਕਿਤੇ ਨਾ ਕਿਤੇ ਉਹਨਾਂ ਦੀ ਮਿਹਨਤ ਕਰਕੇ ਕਿਤੇ ਨਾ ਕਿਤੇ ਬੱਚੇ ਜਿਹੜੇ ਨੇ ਅੱਗੇ ਵਧਦੇ ਨੇ। ਕੋਈ ਆਈ ਪੀ ਐਸ ਆਫੀਸਰ ਬਣਦਾ, ਕੋਈ ਡਾਕਟਰ ਬਣਦਾ, ਜਿਹੜਾ ਜਿਹੜਾ ਉਹਨਾਂ ਨੇ ਕੰਮ ਕਰਨਾ ਹੋਵੇ ਉਹ ਕਰਦਾ ਹੈ। ਤੇ ਕੀ ਕਹਿਣਾ ਚਾਹੁੰਦੇ ਹੋ ਕਿ ਉਹਨਾਂ ਦੀ ਜ਼ਿੰਮੇਵਾਰੀ ਅੱਜ ਕਿਤੇ ਨਾ ਕਿਤੇ ਰੰਗ ਲੈ ਆਈ ਹੈ?
ਮੈਂ ਪਹਿਲਾਂ ਤਾਂ thanks ਕਰਨਾ ਚਾਹੂੰਗੀ ਮੇਰੇ ਕੋਚ ਊਸ਼ਾ ਮੈਮ ਨੂੰ, ਉਹਨਾਂ ਨੇ ਮੈਨੂੰ ਬਹੁਤ ਸਪੋਰਟ ਕੀਤੀ ਹੈ ਇਸ ਮੁਕਾਮ ਨੂੰ ਪ੍ਰਾਪਤ ਕਰਨ ਵਾਸਤੇ ਅਤੇ ਮੇਰੀ ਅਥੋਰਿਟੀਜ਼ ਨੂੰ, ਫਾਦਰ ਜੋਰਜ ਸਕਾਈਲਾਰਕ, ਉਹਨਾਂ ਨੇ ਵੀ ਬਹੁਤ ਸਾਨੂੰ ਮੋਟੀਵੇਟ ਕੀਤਾ ਹੈ ਕਿ ਕੁਛ ਨਾ ਕੁਛ ਕਰੋ ਅਤੇ ਸਾਡੇ ਸਕੂਲ ਦਾ ਅਤੇ ਸਾਡੇ ਪੂਰੇ ਬਟਾਲੇ ਦਾ ਨਾਮ ਰੌਸ਼ਨ ਕਰੋ।
ਕੀ ਮੈਸੇਜ ਦੇਣਾ ਚਾਹੁੰਦੇ ਹੋ ਉਸ ਬੱਚਿਆਂ ਨੂੰ ਜਾਂ ਬੱਚਿਆਂ ਨੂੰ ਜਿਹੜੇ ਥੱਕ ਹਾਰ ਕੇ ਬੈਠ ਜਾਂਦੇ ਨੇ? ਮਿਹਨਤ ਕਰੀ ਜਾਓ ਤੇ ਫਲ ਮਿਲ ਜਾਂਦਾ। ਜਿੱਦਾਂ ਤੁਸੀਂ ਸਵੇਰੇ ਵੀ ਜਾਂਦੇ ਹੋ ਗਰਾਊਂਡ ਦੇ ਵਿੱਚ, ਮਿਹਨਤ ਕਰਦੇ ਹੋ, ਉਹਦਾ ਫਲ ਮਿਲਿਆ। ਕੀ ਉਹਨਾਂ ਨੂੰ ਮੈਸੇਜ ਦੇਣਾ ਚਾਹੁੰਦੇ ਜਿਹੜੇ ਥੱਕ ਹਾਰ ਕੇ ਬਹਿ ਜਾਂਦੇ?
ਜਿਹੜੇ ਥੱਕ ਹਾਰ ਕੇ ਬਹਿ ਜਾਂਦੇ ਆ, ਉਹਨਾਂ ਦਾ ਤਾਂ ਫਿਰ ਕੁਛ ਨਹੀਂ ਬਣ ਸਕਦਾ, ਕਿਉਂਕਿ ਬਿਨਾਂ ਮਿਹਨਤ ਤੋਂ ਕੁਛ ਵੀ ਨਹੀਂ ਹੋ ਸਕਦਾ। ਮਿਹਨਤ ਕਰਾਂਗੇ ਤਾਂ ਕੁਛ ਨਾ ਕੁਛ ਅੱਗੇ ਕਰ ਪਾਵਾਂਗੇ, ਬਿਨਾਂ ਮਿਹਨਤ ਤੋਂ ਕੁਛ ਨਹੀਂ ਹੋ ਸਕਦਾ।
ਸੋ ਗੱਲਬਾਤ ਕੀਤੀ, ਹੋਰ ਵੀ ਬੱਚੇ ਨੇ, ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਕੀ ਉਹਨਾਂ ਦਾ ਕਹਿਣਾ ਹੈ। ਗੱਲਬਾਤ ਕਰਦੇ ਹਾਂ। ਸੋ ਨਮਸਕਾਰ।
ਨਮਸਕਾਰ।
ਕੀ ਨਾਮ ਹੈ?
ਰਿਦਮ।
ਰਿਦਮ ਜੀ, ਕਿੰਨੀ ਉਮਰ ਹੈ ਤੁਹਾਡੀ?
ਦਸ ਸਾਲ।
ਤੁਸੀਂ ਵੀ ਮੈਡਲ ਜਿੱਤ ਕੇ ਲਿਆਏ ਹੋ?
ਹਾਂਜੀ।
ਕਿੰਨੀ ਕੁ ਖੁਸ਼ੀ ਹੈ ਫਿਰ ਅੱਜ ਕੀ ਤੁਸੀਂ ਜ਼ਿਲ੍ਹਾ ਪੱਧਰੀ ਦੇ ਵਿੱਚੋਂ ਮਿਹਨਤ ਕਰਕੇ ਮੈਡਲ ਜਿੱਤ ਕੇ ਲਿਆਏ?
ਬਹੁਤ ਖੁਸ਼ੀ ਹੈ।
ਕੀ ਬਣਨਾ ਚਾਹੁੰਦੀ ਫਿਰ ਧੀ?
ਮੈਂ ਟੀਚਰ।
ਟੀਚਰ ਬਣਨਾ ਚਾਹੁੰਦੇ ਹੋ? ਟੀਚਰ ਹੀ ਕਿਉਂ ਬਣਨਾ?
ਕਿਉਂਕਿ ਮੇਰਾ ਆਪਣੀ ਖੁਸ਼ੀ ਆ।
ਆਪਣੀ ਖੁਸ਼ੀ ਦੇ ਨਾਲ ਨਾ। ਪਰਿਵਾਰ ਦੇ ਵਿੱਚ ਕੌਣ ਕੌਣ ਹੈ?
ਮੇਰੇ ਮੰਮਾ, ਮੇਰੇ ਪਾਪਾ ਆ ਅਤੇ ਮੇਰੇ ਦੋ ਭਰਾ ਆ।
ਸਾਰਿਆਂ ਦੀ ਸਪੋਰਟ ਆ ਫਿਰ?
ਹਾਂਜੀ।
ਸੋ ਗੱਲਬਾਤ ਕੀਤੀ ਹੈ ਜੀ, ਉਹਨਾਂ ਨੇ ਕਿਹਾ ਕਿ ਟੀਚਰਸ ਬਣਨਾ ਚਾਹੁੰਦੇ ਨੇ। ਆਪਾਂ ਵੀ ਅਰਦਾਸ ਕਰਦੇ ਆ ਪ੍ਰਮਾਤਮਾ ਅੱਗੇ ਕਿ ਟੀਚਰ ਬਣੇ ਤੇ ਆਪਣਾ ਮਾਤਾ ਪਿਤਾ ਦਾ ਨਾਮ ਰੋਸ਼ਨ ਕਰੇ। ਆਪਾਂ ਗੱਲਬਾਤ ਕਰਦੇ ਹਾਂ। ਸੋ ਨਮਸਕਾਰ।
ਨਮਸਕਾਰ।
ਕੀ ਨਾਮ ਹੈ?
ਨਵਾਬਪ੍ਰੀਤ।
ਕਿੰਨੀ ਉਮਰ ਹੈ?
ਬਾਰਾਂ ਸਾਲ।
ਬਣਨਾ ਕੀ ਚਾਹੁੰਦੀ ਧੀ ਫਿਰ?
ਮੈਂ ਵੱਡੇ ਹੋ ਕੇ ਪੋਲੀਟੀਸ਼ੀਅਨ ਬਣਨਾ ਚਾਹੁੰਦੀ ਹਾਂ ਅਤੇ ਇੰਡੀਆ ਨੂੰ ਵਧੀਆ ਬਣਾਉਣਾ ਚਾਹੁੰਦੀ ਹਾਂ।
ਜੀ। ਪਰਿਵਾਰ ਦੇ ਵਿੱਚ ਕੌਣ ਕੌਣ ਹੈ ਤੇ ਕਿਹਦੀ ਕਿਹਦੀ ਸਪੋਰਟ ਰਹੀ ਹੈ?
ਮੇਰੇ ਪਰਿਵਾਰ ਵਿੱਚ ਮੇਰੇ ਮੰਮਾ, ਮੇਰੇ ਪਾਪਾ ਅਤੇ ਮੇਰੀ ਵੱਡੀ ਭੈਣ ਅਤੇ ਮੇਰਾ ਨਿੱਕਾ ਭਰਾ। ਸਪੋਰਟ ਤਾਂ ਵੈਸੇ ਸਾਰਿਆਂ ਦੀ ਲੜੀ ਰਹੀ ਆ, ਪਰ ਮੇਰੀ ਵੱਡੀ ਭੈਣ ਜੋ ਇੱਕ ਨੈਸ਼ਨਲਿਸਟ ਆ, ਮੈਂ ਉਹਦੇ ਵਾਂਗੂ ਬਣਨਾ ਚਾਹੁੰਦੀ ਹਾਂ।
ਜੀ। ਸੋ ਗੱਲਬਾਤ ਕੀਤੀ ਹੈ, ਹੋਰ ਬੱਚੇ ਨੇ, ਗੱਲਬਾਤ ਕਰਦੇ ਆ। ਨਮਸਕਾਰ।
ਨਮਸਕਾਰ।
ਕੀ ਨਾਮ ਹੈ?
ਗੁਰਅਸੀਸ ਕੌਰ।
ਤੁਸੀਂ ਵੀ ਫਿਰ ਮੈਡਲ ਜਿੱਤ ਕੇ ਲਿਆਏ ਹੋ।
ਹਾਂਜੀ।
ਕਿੰਨੀ ਕੁ ਮਿਹਨਤ ਕਰਨੀ ਪੈਂਦੀ ਹੈ?
ਮਿਹਨਤ ਕਰਨੀ ਪੈਂਦੀ, ਜਿੰਨਾ ਡਿਫੀਕਲਟ ਆਏਗਾ ਓਨੀ ਹੀ ਮਿਹਨਤ ਕਰਨੀ ਚਾਹੀਦੀ ਸਾਨੂੰ।
ਜੀ, ਅੱਗੇ ਕੀ ਬਣਨਾ ਚਾਹੁੰਦੇ ਫਿਰ?
ਅੱਗੇ ਪੁਲਿਸ ਆਫੀਸਰ ਬਣਨਾ ਚਾਹੁੰਦੇ ਹਾਂ।
ਪੁਲਿਸ ਅਫਸਰ। ਸੋ ਕੋਈ ਆਈ ਪੀ ਐਸ ਆਫੀਸਰ ਤੇ ਕੋਈ ਡਾਕਟਰ ਤੇ ਕੋਈ ਟੀਚਰਸ ਬਣਨਾ ਚਾਹੁੰਦਾ ਹੈ। ਗੱਲਬਾਤ ਕਰਦੇ ਹਾਂ, ਹੋਰ ਵੀ ਬੱਚੇ ਨੇ ਇੱਥੇ। ਨਮਸਕਾਰ।
ਸਤਿ ਸ਼੍ਰੀ ਅਕਾਲ।
ਕੀ ਨਾਮ ਹੈ?
ਮੇਰਾ ਪ੍ਰੀਤੀ ਜੋਤ ਕੌਰ।
ਕੀ ਨਾਮ ਹੈ ਤੇ ਕਿੰਨੀ ਅਹ, ਉਮਰ ਕਿੰਨੀ ਹੈ?
ਮੇਰੀ ਬਾਰਾਂ ਸਾਲ।
ਕੀ ਬਣਨਾ ਚਾਹੁੰਦੇ ਹੋ ਫਿਰ ਅੱਗੇ ਹੋ ਕੇ?
ਮੈਂ ਪਲੇਅਰ ਬਣਨਾ ਚਾਹੁੰਦੀ ਹਾਂ।
ਪਲੇਅਰ, ਚੰਗਾ ਪਲੇਅਰ ਬਣਨਾ ਚਾਹੁੰਦੇ ਹੋ। ਅੱਜ ਮੈਡਲ ਜਿੱਤ ਕੇ ਲੈ ਕਿੰਨੀ ਖੁਸ਼ੀ?
ਬਹੁਤ ਖੁਸ਼ੀ ਹੋ ਰਹੀ ਹੈ।
ਨਮਸਕਾਰ ਜੀ।
ਨਮਸਕਾਰ।
ਕੀ ਨਾਮ ਹੈ?
ਸੁਖਮਨੀ।
ਸੁਖਮਨੀ, ਤੇ ਉਮਰ ਕਿੰਨੀ ਸੁਖਮਨੀ ਦੀ?
ਗਿਆਰਾਂ ਸਾਲ।
ਗਿਆਰਾਂ ਸਾਲ। ਤੇ ਫਿਰ ਕਿੰਨੀ ਕੁ ਮਿਹਨਤ ਕੀਤੀ ਤੇ ਅੱਜ ਫਿਰ ਗੋਲਡ ਮੈਡਲ ਜਿੱਤ ਕੇ ਲਿਆਂਦਾ ਧੀ ਨੇ?
ਮਿਹਨਤ ਬਹੁਤ ਕੀਤੀ ਆ, ਡਿਫੀਕਲਟ ਬਹੁਤ ਸੀ, ਪਰ ਆਪਾਂ ਕੋਸ਼ਿਸ਼ ਕੀਤੀ ਪੂਰੀ ਜਿੱਤਣ ਦੀ।
ਪਰਿਵਾਰ ਦੇ ਵਿੱਚ ਕੌਣ ਕੌਣ ਹੈ?
ਮੇਰੇ ਮੰਮਾ, ਪਾਪਾ, ਭਰਾ ਤੇ ਅ, ਦੋ ਭਰਾ ਤੇ ਦਾਦੀ ਅੰਮਾ।
ਸਪੋਰਟ ਫਿਰ ਕਿਹਦੀ ਰਹੀ ਹੈ ਪਰਿਵਾਰ ਤੋਂ?
ਪਰਿਵਾਰ ਚੋਂ ਮੰਮਾ ਪਾਪਾ ਦੀ ਜ਼ਿਆਦਾ ਸਪੋਰਟ ਰਹੀ ਹੈ ਤੇ ਸਕੂਲ ਚੋਂ ਊਸ਼ਾ ਮੈਮ ਕੋਚ।
ਤੇ ਸਵੇਰੇ ਕਿੰਨੇ ਵਜੇ ਉੱਠਦੀ ਫਿਰ ਧੀ?
ਪੰਜ ਜਾਂ ਛੇ।
ਕੀ ਕਰਦੇ ਫਿਰ ਉੱਠ ਕੇ?
ਉੱਠ ਕੇ ਪਹਿਲਾਂ ਪੜ੍ਹਦੇ ਹਾਂ, ਫਿਰ ਨਹਾਉਂਦੇ ਹਾਂ ਤੇ ਫਿਰ ਐਕਸਰਸਾਈਜ਼।
ਰਿਆ ਗਰਾਊਂਡ 'ਚ ਵੀ ਜਾਂਦੇ ਹੋ?
ਨਹੀਂ, ਘਰੇ ਐਕਸਰਸਾਈਜ਼।
ਘਰੇ ਐਕਸਰਸਾਈਜ਼।
ਹਾਂਜੀ।
ਕੀ ਬਣਨਾ ਚਾਹੁੰਦੀ ਧੀ ਫਿਰ ਸੁਖਮਨੀ?
ਮੈਂ ਡਾਕਟਰ।
ਡਾਕਟਰ ਹੀ ਕਿਉਂ?
ਮੈਂ ਲੋਕਾਂ ਦੀ ਸੇਵਾ ਕਰਨੀ ਚਾਹੁੰਦੀ ਵੱਡੇ ਹੋ ਕੇ।
ਨਮਸਕਾਰ।
ਨਮਸਕਾਰ।
ਕੀ ਨਾਮ ਹੈ?
ਏਕਦੀਪ ਜੋਤ ਕੌਰ।
ਅੱਜ ਫਿਰ ਤੁਸੀਂ ਵੀ ਮੱਲਾਂ ਮਾਰੀਆਂ, ਕੀ ਕਹਿਣਾ ਚਾਹੁੰਦੇ ਹੋ?
ਮੈਂ ਬਹੁਤ ਹੀ ਖੁਸ਼ ਹਾਂ ਮੈਂ ਬਹੁਤ ਹੀ ਖੁਸ਼ ਹਾਂ ਅਤੇ ਮੈਂ ਆਪਣੇ ਆਪ 'ਤੇ ਬਹੁਤ ਪ੍ਰਾਊਡ ਫੀਲ ਕਰ ਰਹੀ ਹਾਂ ਅਤੇ ਜਦ ਮੈਂ ਹੁਣ ਘਰ ਜਾਣਾ ਹੈ ਤਾਂ ਸਾਰਾ ਕੁਛ ਮੇਰੇ ਜਾਂਦਿਆਂ ਨੂੰ ਤਿਆਰ ਹੋਣਾ ਹੈ। ਮੇਰੇ ਮੰਮਾ ਪਾਪਾ ਦੀ ਬਹੁਤ ਜ਼ਿਆਦਾ ਸਪੋਰਟ ਹੈ ਅਤੇ ਸਕੂਲ ਅਥੋਰਿਟੀ ਸਕੂਲ ਅਥੋਰਿਟੀਜ਼ ਨੇ ਵੀ ਸਾਨੂੰ ਬਹੁਤ ਜ਼ਿਆਦਾ ਸਪੋਰਟ ਦਿੱਤੀ ਹੈ ਅਤੇ ਮੇਰੇ ਕੋਚ ਊਸ਼ਾ ਮੈਮ ਨੇ ਉਹਨਾਂ ਨੂੰ ਸਾਨੂੰ ਇਸ ਚੀਜ਼ਾਂ ਵਾਸਤੇ ਬਹੁਤ ਹੀ ਬੜਾਵਾ ਦਿੱਤਾ ਅਤੇ ਸਾਨੂੰ ਕਿਹਾ ਹੈ ਕਿ ਪੜ੍ਹਾਈ ਅਤੇ ਨਾਲ ਨਾਲ ਸਪੋਰਟਸ ਵੀ ਜ਼ਰੂਰੀ ਹੈ ਅਤੇ ਇਸ ਦੋਵਾਂ ਨੂੰ ਬੈਲੈਂਸ ਕਰਕੇ ਰੱਖਣਾ ਚਾਹੀਦਾ।
ਸੋ ਗੱਲਬਾਤ ਕਰਦੇ ਆ, ਹੋਰ ਵੀ ਬੱਚੇ ਨੇ, ਕੀ ਉਹਨਾਂ ਦਾ ਕਹਿਣਾ ਹੈ। ਨਮਸਕਾਰ ਜੀ।
ਨਮਸਕਾਰ।
ਕੀ ਨਾਮ ਹੈ ਪਹਿਲਾਂ?
ਦੀਪਨੂਰ।
ਤੇ ਉਮਰ ਕਿੰਨੀ? ਉੱਚੀ ਬੋਲੋ।
ਗਿਆਰਾਂ ਸਾਲ।
ਤੇ ਕਿੰਨੀ ਕੁ ਮਿਹਨਤ ਕਰਨੀ ਪੈਂਦੀ ਹੈ? ਅੱਜ ਫਿਰ ਮੈਡਲ ਗਲ ਦੇ ਵਿੱਚ ਪੈ ਗਿਆ, ਅੱਜ ਤੇ ਫਿਰ ਪਾਰਟੀ ਚੱਲੂਗੀ ਘਰੇ ਜਾ ਕੇ, ਮੰਮੀ ਪਾਪਾ ਨੇ ਇਹ ਕਹਿਣਾ ਫਿਰ ਅੱਜ ਧੀ ਨੇ ਮੈਡਲ ਜਿੱਤ ਕੇ ਲਿਆਂਦਾ, ਠੀਕ ਹੈ ਨਾ? ਮਿਹਨਤ ਕਿੰਨੀ ਕੁ ਕਰਨੀ ਪੈਂਦੀ?
ਬਹੁਤ ਮਿਹਨਤ ਕਰਨੀ ਪੈਂਦੀ, ਮਿਹਨਤ ਬਿਨਾਂ ਆ ਕੁਛ ਵੀ ਹੋ ਨਹੀਂ ਪਾਣਾ ਸੀ।
ਕਿਹਦੀ ਕਿਹਦੀ ਮਿਹਨਤ ਸਮਝਦੇ ਉਹਦੇ ਵਿੱਚ ਲੱਗੀ ਹੈ?
ਸਭ ਤੋਂ ਜ਼ਿਆਦਾ ਮੇਰੀ ਦਾਦੀ ਦੀ ਲੱਗੀ ਹੈ ਅਤੇ ਸਕੂਲ 'ਚ ਮੇਰੇ ਕੋਚ ਦੀ ਲੱਗੀ, ਊਸ਼ਾ ਮੈਮ ਦੀ।
ਜੀ, ਫਿਰ ਧੀ ਬਣਨਾ ਕੀ ਚਾਹੁੰਦੀ ਹੈ?
ਆਈ ਪੀ ਐਸ ਆਫਿਸਰ।
ਉਹੀ ਕਿਉਂ?
ਕਿਉਂਕਿ ਮੇਰੀ ਮੰਮਾ ਦਾ ਸੁਪਨਾ ਹੈ।
ਪੂਰਾ ਕਰਨਾ ਜ਼ਰੂਰ।
ਹਾਂਜੀ।
ਸੋ ਗੱਲਬਾਤ ਕੀਤੀ ਹੈ ਜੀ, ਆਈ ਪੀ ਐਸ ਆਫੀਸਰ ਬਣਨਾ ਚਾਹੁੰਦੀ ਹੈ ਧੀ। ਉਮਰਾਂ ਛੋਟੀਆਂ ਨੇ ਪਰ ਜਿਹੜੇ ਕੰਮ ਨੇ ਬੜੇ ਵੱਡੇ ਨੇ। ਸੋ ਆਪਾਂ ਵੀ ਅਰਦਾਸ ਕਰਦੇ ਹਾਂ ਕਿ ਬੱਚੀਆਂ ਜਿਹੜੀਆਂ ਨੇ ਕਿਤੇ ਨਾ ਕਿਤੇ ਆਪਣੇ ਤੇਰੇ ਆਪਣੇ ਮਕਾਮ ਤੇ ਪਹੁੰਚਣ ਤੇ ਮਾਤਾ ਪਿਤਾ ਦਾ ਤੇ ਨਾਲ ਦੀ ਨਾਲ ਆਪਣੇ ਸ਼ਹਿਰ ਦਾ ਨਾਮ ਰੋਸ਼ਨ ਕਰਨ। ਸੋ ਗੱਲਬਾਤ ਕਰਾਂਗੇ ਆਪਾਂ ਟੀਚਰ ਦੇ ਨਾਲ ਵੀ, ਉਹਨਾਂ ਦਾ ਕੀ ਕਹਿਣਾ ਹੈ। ਸੋ ਗੱਲਬਾਤ ਕਰਦੇ ਹਾਂ ਜਿਨ੍ਹਾਂ ਦੀ ਸਭ ਤੋਂ ਜ਼ਿਆਦਾ ਮਿਹਨਤ ਹੁੰਦੀ ਹੈ। ਸਕੂਲ ਦੇ ਵਿੱਚ ਐਂਟਰ ਕਰ ਜੋ ਤੇ ਜਿਹੜਾ ਸਟਾਫ ਹੈ ਉਹਨਾਂ ਦੀ ਬੜੀ ਮਿਹਨਤ ਹੁੰਦੀ ਹੈ। ਗੱਲਬਾਤ ਕਰਦੇ ਹਾਂ, ਟੀਚਰ ਸਾਡੇ ਨਾਲ ਮੌਜੂਦ ਹੈ, ਕੀ ਉਹਨਾਂ ਦਾ ਕਹਿਣਾ। ਸੋ ਨਮਸਕਾਰ।
ਨਮਸਕਾਰ ਸਰ।
ਕੀ ਨਾਮ ਜੀ?
ਜ਼ੀਨਤ।
ਜਿੰਨਾ ਜੀ, ਬਹੁਤ ਬਹੁਤ ਮੁਬਾਰਕਾਂ ਸਾਡੇ ਚੈਨਲ ਵੱਲੋਂ ਕਿ ਅੱਜ ਬੱਚੀਆਂ ਨੇ ਛੋਟੀ ਉਮਰ ਦੇ ਵਿੱਚ ਹੀ ਮੱਲਾਂ ਮਾਰੀਆਂ ਨੇ।
ਹਾਂਜੀ।
ਕੀ ਕਹਿਣਾ ਚਾਹੁੰਦੇ ਹੋ ਤੇ ਕਿਹਦੀ ਮਿਹਨਤ ਰਹੀ ਏ ਸਭ ਤੋਂ ਜ਼ਿਆਦਾ?
Thanks for ਸਾਡੇ ਸਕੂਲ ਦੇ ਪ੍ਰਿੰਸੀਪਲ ਫਾਦਰ ਜੋਰਸ ਕਾਇਲਾਕ, ਜਿਨ੍ਹਾਂ ਦੀ ਸਪੋਰਟ ਦੇ ਨਾਲ ਅਸੀਂ ਇਸ ਮੁਕਾਮ 'ਤੇ ਪਹੁੰਚੇ ਹਾਂ, ਕਿਉਂਕਿ ਉਹਨਾਂ ਉਹਨਾਂ ਵੱਲੋਂ ਸਾਨੂੰ ਫੁੱਲ ਸਪੋਰਟ ਹੁੰਦੀ ਹੈ। ਕਿਸੇ ਵੀ ਚੀਜ਼ ਵਾਸਤੇ, ਕਿਸੇ ਵੀ ਕੋਈ ਕੰਮ ਵਾਸਤੇ, ਕਦੀ ਵੀ ਉਹਨਾਂ ਨੇ ਕਿਸੇ ਚੀਜ਼ ਵਾਸਤੇ ਨਾ ਨਹੀਂ ਕੀਤੀ, ਫੁੱਲ ਸਪੋਰਟ ਹੁੰਦੀ ਹੈ।
ਸੋ ਅੱਜ ਫਿਰ ਬੱਚੀਆਂ ਜਿਹੜੀਆਂ ਨੇ ਮੈਡਲ ਜਿੱਤ ਕੇ ਲਿਆਂਦਾ ਤੇ ਪਤਾ ਲੱਗਿਆ ਕਿ ਸਕੂਲ ਵੱਲੋਂ ਹੀ ਸਾਰਾ ਖਰਚਾ ਕੀਤਾ ਗਿਆ, ਉਹਨਾਂ ਨੂੰ ਰਿਫਰੈਸ਼ਮੈਂਟ ਦਿੱਤੀ ਗਈ ਹੈ। ਬੱਚਿਆਂ ਦੇ ਚਿਹਰਿਆਂ ਤੇ ਵੀ ਬੜੀ ਮੁਸਕਰਾਹਟ ਹੈ।
ਹਾਂਜੀ।
ਤੇ ਕੋਈ ਆਈ ਪੀ ਐਸ ਆਫੀਸਰ ਬਣਨਾ ਚਾਹੁੰਦਾ, ਕੋਈ ਡਾਕਟਰ ਬਣਨਾ ਚਾਹੁੰਦਾ, ਕੋਈ ਪੁਲਿਸ ਵਾਲਾ ਬਣਨਾ ਚਾਹੁੰਦਾ।
ਹਾਂਜੀ।
ਕੀ ਕਹਿਣਾ ਚਾਹੁੰਦੇ ਹੋ, ਤੁਹਾਡੀ ਮਿਹਨਤ ਕਿਤੇ ਨਾ ਕਿਤੇ ਅੱਜ ਰੰਗ ਲੈ ਆਈ ਹੈ?
ਵੇਖੋ ਜੀ, ਸਭ ਤੋਂ ਪਹਿਲਾਂ ਮਿਹਨਤ ਹੈ ਉਹਨਾਂ ਦੇ ਪੇਰੈਂਟਸ ਦੀ, ਜਿਨ੍ਹਾਂ ਨੇ ਬੱਚਿਆਂ ਨੂੰ ਜਨਮ ਦਿੱਤਾ, ਪਰਵਰਿਸ਼ ਦਿੱਤੀ, ਵਧੀਆ ਸਕੂਲ ਦੇ ਵਿੱਚ ਉਹਨਾਂ ਦੀ ਐਡਮਿਸ਼ਨ ਕਰਵਾਈ, ਮਤਲਬ ਬੜੇ ਤਰੀਕੇ ਦੇ ਨਾਲ ਉਹਨਾਂ ਦਾ ਖਾਣਾ ਪਾਣੀ ਦਾ ਸਾਰਾ ਕੁਛ ਧਿਆਨ ਰੱਖਦੇ ਹੋਏ ਬੜੀ ਮਿਹਨਤ ਦੇ ਨਾਲ ਸਕੂਲ ਤੱਕ ਪਹੁੰਚਾਇਆ। ਸਕੂਲ ਭੇਜਦੇ ਨੇ, ਉਹਨਾਂ ਨੂੰ ਰੈਡੀ ਕਰਕੇ ਪ੍ਰੋਪਰ ਸਾਰਾ ਕੁਛ ਕਰਦੇ ਨੇ। ਉਸ ਤੋਂ ਬਾਅਦ ਸਾਡੀ ਮੈਨੇਜਮੈਂਟ ਬਹੁਤ ਵਧੀਆ ਆ, ਕਿਉਂਕਿ ਜਿਨ੍ਹਾਂ ਦੀ ਸਪੋਰਟ ਦੇ ਨਾਲ ਅਸੀਂ ਬੱਚਿਆਂ ਨੂੰ ਅੱਗੇ ਲੈ ਕੇ ਜਾਂਦੇ ਹਾਂ।
ਜੀ।
ਉਹਨਾਂ ਦੀ ਸਪੋਰਟ ਨਾ ਹੋਵੇ ਤਾਂ ਅਸੀਂ ਕੁਛ ਨਹੀਂ ਕਰਵਾ ਸਕਦੇ। ਸਟੱਡੀ ਦੇ ਨਾਲ ਨਾਲ ਅਸੀਂ ਬੱਚਿਆਂ ਨੂੰ ਗੇਮਾਂ ਦੀ ਪ੍ਰੈਕਟਿਸ ਵੀ ਕਰਵਾਉਂਦੇ ਹਾਂ ਕਿ ਬੱਚੇ ਕੁਛ ਨਾ ਕੁਛ ਬਣ ਸਕਣ।
ਮੈਡਮ, ਅੱਗੇ ਕਿੱਥੋਂ ਦੀਆਂ ਤਿਆਰੀਆਂ ਨੇ? ਅੱਗੇ ਜ਼ਿਲ੍ਹਾ ਪੱਧਰੀ ਗੇਮਾਂ ਨੇ, ਅੱਗੇ ਦੀਆਂ ਵੀ ਤਿਆਰੀਆਂ ਚੱਲ ਰਹੀਆਂ, ਅੱਗੇ ਕਿੱਥੇ ਭੇਜਣਾ ਚਾਹੁੰਦੇ ਬੱਚਿਆਂ ਨੂੰ ਤੁਸੀਂ?
ਸਰ, ਬੱਚੇ ਹੁਣ ਡਿਸਟ੍ਰਿਕਟ ਲੈਵਲ 'ਤੇ ਖੇਡ ਕੇ ਆਏ ਨੇ। ਸਾਡੇ ਬੱਚੇ ਗੋਲਡ ਮੈਡਲ ਹਾਸਲ ਕਰਕੇ ਆਏ ਨੇ। ਹੁਣ ਅਸੀਂ ਅੱਗੇ ਸਟੇਟ ਲੈਵਲ 'ਤੇ ਜਾਵਾਂਗੇ।
ਸੋ ਗੱਲਬਾਤ ਕੀਤੀ ਹੈ ਜੀ, ਉਹਨਾਂ ਨੇ ਕਿਹਾ ਹੈ ਕਿ ਬੱਚਿਆਂ ਨੇ ਮਿਹਨਤ ਕੀਤੀ ਹੈ, ਮਾਤਾ ਪਿਤਾ ਦਾ ਵੀ ਕਿਤੇ ਨਾ ਕਿਤੇ ਮਿਹਨਤ ਹੁੰਦੀ ਹੈ ਤੇ ਅੱਜ ਉਹਨਾਂ ਨੂੰ ਮੈਡਲ ਜਿੱਤ ਕੇ ਲਿਆਂਦੇ ਨੇ। ਕਿਤੇ ਨਾ ਕਿਤੇ ਸਕੂਲ ਸਟਾਫ ਦਾ ਤੇ ਸਹਿਯੋਗ ਹੈ ਤੇ ਨਾਲ ਦੀ ਨਾਲ ਮਾਤਾ ਪਿਤਾ ਦਾ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਕੈਮਰਾ ਪਰਸਨ ਪਵਨ ਅਗਰਵਾਲ ਦੇ ਨਾਲ Punjab ਚੁਰਾਸੀ, ਲੱਕੀ ਰਾਜਪੂਤ, ਬਟਾਲਾ।